ਅੱਜ ਤੁਹਾਨੂੰ ਵਿਖਾਉਂਦੇ ਹਾਂ ਕੁਰਾਲੀ ਨਗਰ ਕੌਂਸਲ ਵੱਲੋਂ ਕੀਤਾ ਹੋਇਆ ਵਿਕਾਸ। ਇਸ ਵਾਰ ਦੀ ਕਾਂਗਰਸੀ ਕੁਰਾਲੀ ਕੌਂਸਲ ਨੇ ਖਰਚ ਦਿੱਤੇ ਸ਼ਹਿਰ ਵਿੱਚ ਵਿਕਾਸ ਕਰਦੇ ਹੋਏ ਅੱਸੀ ਕਰੋੜ ਤੋਂ ਵੱਧ ਰੁਪਏ। ਹੁਣ ਕੁਰਾਲੀ ਸ਼ਹਿਰ ਨਿਵਾਸੀ ਰਿਸ਼ਤੇਦਾਰਾਂ ਨੂੰ ਘਰ ਇੰਜ ਆਉਣ ਦੀ ਕਰ ਰਹੇ ਨੇ ਵੀਡੀਓ ਬਣਾ ਸਿਫਾਰਿਸ਼।
ਸਤਿ ਸ਼੍ਰੀ ਅਕਾਲ ਜੀ। ਮੈਂ ਸੋਚਿਆ ਇੱਕ ਵਾਰ ਧੰਨਵਾਦ ਕਰ ਦਵਾਂ ਤੁਹਾਡਾ ਸਾਰਿਆਂ ਦਾ, ਕਿਉਂਕਿ ਨਾਲ ਵਧਾਈਆਂ ਵੀ ਦੇਣੀਆਂ ਏ। ਸੋ ਸਭ ਤੋਂ ਪਹਿਲਾਂ ਚਲੋ ਘਰ ਨੂੰ ਚੱਲਦੇ ਹਾਂ ਗੱਲਬਾਤ ਕਰਦੇ ਹੋਏ, ਬੱਗਰ ਨਾ ਜਾਵਾਂ, ਪੰਗਾ ਬਹੁਤ ਹੈ। ਸੋ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਮੈਂ ਘਰ ਨੂੰ ਜਾ ਰਿਹਾ ਤਾਂ ਮੈਂ ਕਿਹਾ ਚਲੋ ਇੱਕ ਵਾਰ ਤੁਹਾਨੂੰ ਆਪਣੇ ਘਰ ਲੈ ਚੱਲਾਂ, ਜੇ ਕਿਸੇ ਨਾਲ ਆਉਣਾ ਹੋਵੇ ਵੀ ਆਉਣਾ ਕਿੱਧਰ ਨੂੰ ਆ, ਕਈ ਵਾਰ ਰਾਹ ਨਹੀਂ ਪਤਾ ਲੱਗਦਾ। ਸੋ ਭਾਈ ਤੁਸੀਂ ਕੀ ਕਰਨਾ, ਸਿੰਘਪੁਰੇ ਤੇ ਮੁੜ ਜਾਣਾ। ਸਿੰਘਪੁਰੇ ਤੇ ਏਵਨ ਸਿਟੀ ਹੈ ਜਿਹੜੀ, ਉਹਦੇ ਨਾਲ ਨਾਲ ਨੂੰ ਆ ਜਿਓ। ਬਸ ਆ ਸਿੱਧਾ ਹੀ ਇੱਥੇ ਤੇ ਹੁੰਦੇ ਹੋਏ ਆ ਦੇਖ ਲਓ, ਸਿੱਧਾ ਹੀ ਆਈ ਜਾਣਾ ਆਈ ਜਾਣਾ। ਪੈਦਲ ਆਏ ਤਾਂ ਆਪਣੀਆਂ ਚੱਪਲਾਂ ਹੱਥ 'ਚ ਫੜ ਲਿਓ, ਬੂਟ ਹੱਥ 'ਚ ਫੜ ਲਿਓ, ਜਾਂ ਮੈਨੂੰ ਫੋਨ ਕਰ ਦਿਓ, ਮੈਂ ਗੱਡੀ ਲੈ ਕੇ ਆ ਜਾਊਂਗਾ। ਠੀਕ ਹੈ, ਮੋਟਰਸਾਈਕਲ ਤਾਂ ਆਏ ਤਾਂ ਧਿਆਨ ਗਲਾਇਓ, ਕਿਤੇ ਸਮਾਨ ਨਾ ਰਾਹ ਦੇ ਵਿੱਚ ਸਿੱਟ ਲਿਓ। ਸੋ ਆ ਆਪਣੇ ਘਰ ਨੂੰ ਰਾਹ ਆਉਂਦਾ ਏ, ਸਾਰੇ ਧਿਆਨ ਨਾਲ ਦੇਖ ਲਓ। ਲਓ ਜੀ, ਸਿੰਘਪੁਰੇ ਤੋਂ ਜੇ ਚੰਡੀਗੜ੍ਹ ਰੋਡ ਨੂੰ ਨਿਕਲੀਏ, ਸੋ ਪੈਦਲ ਨਾ ਆਇਓ ਵੀਰੋ, ਥੋੜੀ ਜਿਹੀ ਪ੍ਰੋਬਲਮ ਚੱਲਦੀ ਹੈ ਸਾਡੇ ਵੱਲ, ਮੀਂਹ ਮੂੰਹ ਪੈ ਜਾਂਦਾ ਸਾਡੇ ਵੱਲ, ਸੋ ਇਸ ਕਰਕੇ ਪੈਦਲ ਨਾ ਆਇਓ। ਹਾਂ, ਸੁੱਕਾ ਹੋਇਆ ਜ਼ਿਆਦਾ ਆ ਜਿਓ। ਸੋ ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ, ਵੀਰਾਂ ਨੂੰ ਬੇਨਤੀ ਹੈ ਵੀ ਪੈਦਲ ਨਾ ਆਇਓ ਸਾਡੇ ਘਰ ਜੇ ਆਉਣਾ ਹੋਇਆ। ਤੁਸੀਂ ਨਾ ਜਾਂ ਤਾਂ ਗੱਡੀ ਗੁੱਡੀ ਕਰ ਲਿਓ, ਰਿਕਸ਼ਾ ਵੀ ਨਾ ਕਰਿਓ, ਉਹ ਵੀ ਆਉਣਾ ਨਹੀਂ ਹੈ ਇੱਧਰ ਨੂੰ। ਗੱਡੀ ਗੁੱਡੀ ਕਰ ਲਿਓ ਕੋਈ ਪੰਜ ਸੱਤ ਸੌ ਰੁਪਈਆ ਲਾ ਕੇ। ਜੇ ਪੈਦਲ ਆਉਣਾ ਹੋਇਆ ਤਾਂ ਘੱਟੋ ਘੱਟ ਆਪਣੇ ਜਿਹੜੇ ਵਧੀਆ ਬੂਟ ਹੁੰਦੇ ਆ ਨਾ, ਉੱਪਰ ਤੱਕ ਗੋਡਿਆਂ ਤੱਕ ਉਹ ਹੁੰਦੇ ਆ, ਜਦੋਂ ਆਪਾਂ ਫਸਲਾਂ ਨੂੰ ਪਾਣੀ ਪੂਣੀ ਲਾਉਂਦੇ ਜੀਰੀ ਜੂਰੀ 'ਚ, ਫਿਰ ਉਸ ਉਹੋ ਜਿਹੇ ਬੂਟ ਲੈ ਕੇ ਆਇਓ। ਟੌਰ ਟੂਰ ਵਾਲੇ ਬੂਟ ਪਾ ਕੇ ਨਾ ਆਇਓ, ਕਿਉਂਕਿ ਉਹ ਨਹੀਂ ਚੱਲਣੇ, ਐਵੇਂ ਪਰੇਸ਼ਾਨ ਹੋਵੋਗੇ, ਤੰਗ ਹੋਵੋਗੇ, ਬਾਅਦ ਚ ਆ ਕੇ ਕਹੋਗੇ ਵੀ ਭਾਈ ਤੁਹਾਡੇ ਘਰ ਆਏ ਤੇ ਅੱਗੇ ਹੋ ਜਾਏ, ਸਾਰੇ ਤੁਸੀਂ ਖਰਾਬ ਕਰਾਤੇ ਬੂਟ ਸਾਡੇ। ਸੋ ਆਹੀ ਬੇਨਤੀ ਕਰਨੀ ਸੀ ਮੈਂ ਯਾਰਾਂ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਵੀ ਜਿਹਨਾਂ ਵੀ ਆਉਣਾ ਹੋਇਆ ਸੁੱਕੇ ਚ ਆਇਓ, ਗਿੱਲੇ ਚ ਨਾ ਆਇਓ, ਮੀਂਹ ਪੈਂਦੇ ਚ ਨਾ ਕਿਤੇ ਆ ਜਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਜਿੰਨੇ ਵੀ ਵੀਰ ਜੁੜੇ ਆ, ਆਜ਼ਾਦੀ ਦੇ ਦਿਵਸ ਦੀਆਂ ਐਡਵਾਂਸ ਦੇ ਵਿੱਚ ਲੱਖ ਲੱਖ ਮੁਬਾਰਕਾਂ। ਤਰੱਕੀ ਜ਼ੋਰਾਂ ਪਰ ਹੈ ਸ਼ਹਿਰ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਕਿਤੇ ਕੱਲ ਨੂੰ ਸੋਚਿਆ ਵੀ ਸ਼ਹਿਰ 'ਚ ਕੋਈ ਵਿਕਾਸ ਨਹੀਂ ਹੋਇਆ, ਤਰੱਕੀ ਨਹੀਂ ਹੋਈ, ਤਰੱਕੀ ਜ਼ੋਰਾਂ ਪਰ ਹੈ। ਸੋ ਧੰਨਵਾਦ ਕਰਦੇ ਹਾਂ ਸਾਰੇ ਅਫਸਰਾਂ ਦਾ, ਨਗਰ ਕੌਂਸਲ ਦਾ, ਕੌਂਸਲਰਾਂ ਦਾ, ਸਭ ਦਾ ਬਹੁਤ ਬਹੁਤ ਧੰਨਵਾਦ। ਚੱਲੀ ਚਲੋ, ਹਲੇ ਦਿਖਾਉਣਾ ਤੁਹਾਨੂੰ ਪੂਰਾ ਰਸਤਾ।
ਐਵੇਂ ਰਾਹ 'ਚ ਕੋਈ ਗਲਤ ਰਾਹ ਮੁੜ ਜੂਗੇ, ਫੇਰ ਰਾਹ ਤੋਂ ਭਟਕ ਜੂਗੇ, ਫੇਰ ਫੋਨ ਕਰੂੰਗੇ ਵੀ ਬਾਈ ਕਿੱਧਰ ਮੁੜ ਗਏ ਅਸੀਂ, ਅਸੀਂ ਤਾਂ ਗੜ ਗਏ। ਸੋ ਪੱਕੇ ਪੱਕੇ ਰਾਹ ਆਉਣਾ ਤੁਸੀਂ ਜਦੋਂ ਵੀ ਆਉਣਾ। ਆਹ ਦੇਖੋ ਟੈਲੇ ਟੈਲ ਲੱਗੀ ਹੋਈ ਹੈ, ਪੱਕੇ ਪੱਕੇ ਰਾਹ ਆਉਣਾ ਹੈ, ਐਵੇਂ ਗਲਤ ਰਾਹ ਨਾ ਮੁੜ ਜਿਓ ਕਿਤੇ ਬਾਅਦ ਚ ਕਹੇ ਵੀ ਤੁਹਾਡੇ ਤਾਂ ਰਾਹ ਠੀਕ ਨਹੀਂ। ਸਾਰੇ ਰਾਹ ਵਧੀਆ ਆਪਣੇ। ਆ ਲਓ ਇੱਧਰ ਨੂੰ ਆ ਜਿਓ। ਨਹੀਂ ਆ ਹੋਇਆ ਮੈਨੂੰ ਫੋਨ ਕਰ ਦਿਓ, ਮੈਂ ਗੱਡੀ ਲੈ ਕੇ ਆ ਜਾਊਂਗਾ ਤੁਹਾਨੂੰ ਲੈਣ। ਮੋਟਰਸਾਈਕਲ ਪਾ ਆਪਣੇ ਰਿਸਕ ਪਾਇਓ, ਕਿਉਂਕਿ ਮੋਟਰਸਾਈਕਲ ਸਲਿੱਪ ਬਹੁਤ ਹੁੰਦਾ। ਲਓ ਜੀ, ਕਹਿੰਦੇ ਕਬੂਤਰ ਨੂੰ ਕਬੂਤਰ ਨਾ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਵੀ ਸਭ ਕੁਝ ਠੀਕ ਹੈ, ਪਰ ਸਭ ਕੁਝ ਠੀਕ ਨਹੀਂ ਹੈ। ਕੰਨਾਂ 'ਚ ਰੂਈ ਦੇ ਤੇ ਅੱਖਾਂ ਬੰਦ ਕਰ ਲੈਣ ਤੇ ਸ਼ਾਂਤੀ ਨਹੀਂ ਹੋਇਆ ਕਰਦੀ ਹੁੰਦੀ, ਹੈਨਾ। ਕਹਿੰਦੇ ਵੀ ਮੁਰਦਿਆਂ ਦੀ ਜਿਹੜੀ ਸਿਵਿਆਂ ਦੇ ਵਿੱਚ ਸ਼ਾਂਤੀ ਨਹੀਂ ਹੁੰਦੀ। ਸੋ ਅੱਖਾਂ ਮੀਚ ਲੈਣ ਨਾਲ ਇਹ ਨਹੀਂ ਹੋ ਜਾਂਦਾ ਵੀ ਸਭ ਕੁਝ ਠੀਕ ਹੈ। ਸੋਚਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ ਵੀ ਕਿਹੋ ਜਿਹੇ ਹਾਲਾਤ ਹੈ ਸਾਡੇ ਸ਼ਹਿਰ ਦੇ, ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ, ਠੀਕ ਹੈ, ਸਾਡੇ ਮੁਹੱਲੇ ਦੇ। ਤੁਹਾਨੂੰ ਹਾਲਾਤ ਦਿਖਾਤੇ। ਸੋ ਜਿਹਨੇ ਵੀ ਆਉਣਾ ਏ ਆਪਣੇ ਰਿਸਕ ਪਾਇਓ। ਧੰਨਵਾਦ।